ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਵਾਗਤ ਆ। ਅੱਜ ਦੀ ਵੀਡੀਓ ਫੇਰ ਬਾਈ ਹੈਪੀ ਦੇ ਘਰੋਂ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਬਾਈ ਦਾ ਕੰਮ ਆ ਵਪਾਰ ਦਾ ਤੇ ਪਸ਼ੂ ਬਾਈ ਚੰਗੇ ਲਿਆਉਂਦਾ। ਪਹਿਲਾਂ ਵੀ ਬਾਈ ਦੀਆਂ ਵੀਡੀਓ ਪਾਈਆਂ, ਬਾਈ ਕਹਿੰਦਾ ਨਾਲ ਦੀ ਨਾਲ ਪਸ਼ੂ ਸੇਲ ਹੋ ਜਾਂਦੇ ਆ। ਤੇ ਅੱਜ ਜਿਹੜੀ ਵੀਡੀਓ ਆ ਬਾਈ, ਇਹ ਚ ਆਪਾਂ ਦੋ ਨਗ ਤੁਹਾਨੂੰ ਦਿਖਾਵਾਂਗੇ। ਇੱਕ ਤਾਂ ਆ ਗਈ ਤਾਜੀ ਜਮਾ, 2-4 ਘੰਟੇ ਹੋਏ ਸੂਈ ਨੂੰ, ਤੇ ਇੱਕ ਆ ਗਈ ਇੱਧਰ। ਇਹ ਕਿੰਨੇ ਦਿਨਾਂ ਦੀ ਸੂਈ ਆ ਹੈਪੀ?
ਪਰਸੋਂ ਸੂਈ।
ਪਰਸੋਂ ਸੂਈ ਆ। ਆ ਜਾ ਫਿਰ ਸਾਹਮਣੇ ਬਾਈ, ਦੋਨਾਂ ਬਾਰੇ ਗੱਲਬਾਤ ਕਰਦੇ ਆ। ਵੀਡੀਓ 13 ਮਾਰਚ ਦੀ ਆ ਦੋਸਤੋ। ਹੋਰ ਕੀ ਹਾਲ ਆ ਬਾਈ ਹੈਪੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਨੰਬਰ ਬੋਲ ਦੇ ਬਾਈ ਆਪਦਾ।
ਬਾਈ 62394 74995, ਪਿੰਡ ਆਪਣਾ ਜੋਧਪੁਰ ਮੌੜਾ ਲਵੇ ਬਾਈ।
ਠੀਕ ਹੈ ਜੀ, ਠੀਕ ਆ। ਤੇ ਦੋ ਨਗ ਆ ਗਏ ਫਿਰ ਅੱਜ ਬਾਈ?
ਦੋ ਬਾਈ, ਹਾਂ।
ਕਿਹੜੀ ਤੋਂ ਸ਼ੁਰੂ ਕਰੀਏ ਫਿਰ ਆਪਾਂ?
ਕਿਹੜੀ ਤੋਂ ਮਰਜ਼ੀ ਕਰ ਲਓ ਬਾਈ। ਆਹ ਤਾਂ ਗਾਂ ਸੂਈ ਆ ਬਾਈ।
ਚੱਲ ਇਹ ਤੋਂ ਕਰ ਲੈਂਦੇ ਆ। ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹ ਬਾਈ 2-3 ਦਿਨ ਹੋਏ ਇਹਨੂੰ ਸੂਈ ਨੂੰ, ਉਹ ਵੱਛੀ ਇਹਦੀ। ਇਹਦੇ ਮਗਰ ਬੱਚੀ ਬਾਈ, ਬਾਹਲੀ ਟੌਪ ਕਲਾਸ ਵੱਛੀ ਇਹਦੇ ਮਗਰ।
ਆਹ ਬੱਚੀ ਆ ਗਈ। ਵੱਛੀ ਬਹੁਤ ਚੰਗੀ ਆ ਬਾਈ ਕਹਿੰਦਾ।
ਬੱਚੀ ਪਲੀ ਵੀ ਬਹੁਤ ਆ, ਵੱਛੀ ਵੱਡੀ ਕੱਦ ਵਾਲੀ ਵੱਛੀ ਹੈ, ਚੌੜੀ ਚੂੜੀ ਬਾਈ।
ਆਹ ਦੇਖੋ ਵੀਰੇ,
ਵੱਛੀ ਐ ਜਮਾਂ ਲੱਗ ਲੱਗ ਕਰਦੀ ਆ ਬਾਈ ਵੱਛੀ।
ਆਹ ਉਹਦੇ ਹੇਠਾਂ ਵੱਛੀ ਆ ਗਈ। ਆ ਜਾ ਫਿਰ ਗਾਂ ਕੋਲ ਹੀ ਆ ਜਾ ਬਾਈ।
ਹਾਂ,
ਕਿੰਨਵੇਂ ਸੂਏ ਆ ਬਾਈ ਇਹ?
ਇਹ ਬਾਈ ਦੂਸਰਾ ਸੂਆ ਵਹਿੜ ਹੈਗੀ।
ਅੱਛਾ, ਤੇ ਦੁੱਧ ਕਿੰਨੇ ਦੀ ਓਟ ਤੇ ਆਈ ਆ?
ਹਾਂ। ਦੁੱਧ ਬਾਈ ਇਹ ਬਾਹਲਾ ਆਪਾਂ ਕਹਿੰਦੇ ਨਹੀਂ, 18-20 ਲੀਟਰ ਦੇ ਘਰਾਂ ਚ ਦੁੱਧ ਦੇਊਗੀ ਗਾਂ। ਇਸ ਟਾਈਮ ਇਹਦੇ ਥੱਲੇ 15-16 ਕਿਲੋ ਬੌਲਾ ਹੈਗਾ ਬਾਈ।
18 ਤਾਂ ਦੇ ਦੂ। ਕਿੰਨੇ ਟਾਈਮ ਮਰਜ਼ੀ ਚੋ ਲੇ ਅਗਲਾ,
ਚਾਹੇ ਚਾਰ ਡੰਗ ਚੋ ਲੇ ਬਾਈ, ਕੋਈ ਲਾਂਭੇ ਵਾਲੀ ਗੱਲ ਨਹੀਂ।
ਠੀਕ ਆ ਵੀਰੇ। ਬਾਈ ਕਹਿੰਦਾ ਚਾਹੇ ਚਾਰ ਟਾਈਮ ਚੋ ਲਿਓ।
ਬਾਕੀ ਸੀਲ ਸ਼ਰੀਫ ਬਹੁਤ ਆ ਬਾਈ ਗਾਂ, ਜਿਵੇਂ ਮਰਜੀ।
ਪਸ਼ੂ ਤੂੰ ਬਾਹਲੇ ਠੰਡੇ ਜਿਹੇ ਲੱਭ ਕੇ ਪਤਾ ਨਹੀਂ ਕਿੱਥੋਂ ਲਿਆਉਣਾ।
ਹਾਂ ਬਾਈ, ਆਪਾਂ ਪਸ਼ੂ ਮਾੜਾ ਲੈਂਦੇ ਨਹੀਂ, ਆਪਾਂ ਥਣਾਂ ਥੁਣਾਂ ਦੀ ਵਧੀਆ ਸਾਫ ਸੁਥਰੀ ਗਾਂ ਲੈਂਦੇ ਆ। ਮੈਂ ਆ ਚਾਹੇ ਗਾਂ ਬਾਈ, ਜਿਵੇਂ ਜਿੱਧਰ ਦੀ ਮਰਜੀ ਬਹਿ ਬਾਈ, ਕੋਈ ਚੱਕਰ ਨਹੀਂ।
ਠੀਕ ਹੈ, ਤੋਰ ਲਾ ਫਿਰ ਬਾਈ ਇਹਨੂੰ, ਤੋਰ ਕੇ ਆਪਾਂ ਚੈੱਕ ਕਰਾ ਦਈਏ।
ਸੀਲ ਠੰਡੀ।
ਮੁੱਲ ਆ ਜਿਹੜਾ ਬਾਈ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਤੇ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਐਡ ਕਰਾਉਣੀ ਆ ਤਾਂ ਮੇਰਾ ਹੇਠਾਂ ਨੰਬਰ ਆ।
ਇਹਦਾ ਗਰਮੀ ਦਾ ਤੋਹਫਾ ਹੀ ਆ ਬਾਈ ਇੱਕ।
ਲੈ ਬਾਈ ਗਰਮੀ ਕ੍ਰਾਸ ਆ ਗਈ, ਇਹ ਕ੍ਰਾਸ ਚ ਆ ਗਈ ਬਾਈ, ਜਰਸੀ ਕ੍ਰਾਸ ਚ ਬਾਈ ਕਹਿੰਦਾ।
ਇਹ ਵੀ ਜਰਸੀ ਚ ਕ੍ਰਾਸ ਹੀ ਆ ਜਾਂਦੀ ਗਾਂ। ਹਾਂ ਬਾਈ, ਹਾਂ ਬਾਈ, ਬੈੱਡ ਵਾਲੀ ਗਾਂ ਗਈ, ਕੱਦ ਬਹੁਤ ਆ, ਚੌੜੀ ਚੂੜੀ ਬਹੁਤ ਆ।
ਆਹ ਦੇਖੋ ਕੱਦ ਬੈੱਡ ਵੀ ਚੰਗੀ।
ਕੇਰਾਂ ਸੂਈ ਕਰਕੇ ਜ਼ਰੂਰ ਪਸ਼ੂ ਲੱਕੇ ਜੇ ਮਾਰ ਜਾਂਦਾ, ਕੁਛ ਉੱਪਰੇ ਥਾਂ ਆ ਜਾਂਦਾ ਪਸ਼ੂ ਬਾਈ,
ਹੂੰ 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 ਹਾਂ, ਖਾਣ ਪੀਣ ਦਾ ਕਰ ਜਾਂਦਾ ਪਸ਼ੂ।
ਖਾਣ ਪੀਣ ਦਾ ਕਰ ਜਾਂਦਾ।
ਹੂੰ ਦੂਸਰੇ ਸੂਈ।
ਠੰਡੀ ਸੀਲ ਬਾਈ ਦੇਖ ਤੂੰ, ਐ ਜਿਵੇਂ ਤੁਰਦੇ ਐ ਤੁਰਦੀ ਆ ਮਗਰ ਮਗਰ, ਐ ਨੀ ਵੀ ਉਹੀ ਖਿੱਚੀ ਫਿਰੂਗੀ ਗਾਂ।
ਹਾਂ, ਤੋਰ ਲਾ, ਤੋਰ ਲਾ, ਦਵਾ ਦੇ ਗੇੜਾ ਇੱਕ ਅੱਧਾ ਹੋਰ।
ਦੁਬਾਰੇ ਤੋਰ ਕੇ ਦਿਖਾ ਦਿੰਦੇ ਬਾਈ।
ਉਹ ਵੱਛੀ ਆ ਗਈ ਇਹਦੇ ਪਿੱਛੇ ਵੀਰੇ।
ਹਾਂ, ਮਗਰ ਇਹਦੇ ਵੱਛੀ ਆ ਬਾਈ।
ਕਿੰਨੇ ਦਿਨਾਂ ਦੀ ਸੂਈ ਅੱਜ?
ਇਹਨੂੰ ਬਾਈ ਅੱਜ ਤੀਜਾ ਦਿਨ ਆ ਸੂਈ ਨੂੰ।
ਤੀਸਰਾ ਦਿਨ ਆ।
ਹਾਂ, ਜੇਰ ਜੂਰ ਜਮਾ ਡਾਣਾ, ਕੋਈ ਧਾਰ ਚ ਕੋਈ ਉਹ ਨਹੀਂ ਜਮਾ, ਚਾਹੇ ਨਿਆਣਾ ਪਾ ਨਾ ਪਾ ਬਈ।
ਹੁਣ ਕਿੰਨਾ ਫਿਰ ਇਹਦੇ ਥੱਲੇ ਬੋਲ? ਠੀਕ ਹੈ, ਬੰਨ ਲਾ ਬਾਈ, ਕੋਈ ਨੀ। ਹੈਪੀ ਬਾਈ ਮੁੱਲ ਜਾਇਜ਼ ਜਾ ਕਰੀ ਉਹੋ ਜਿਹੇ ਹਿਸਾਬ ਨਾਲ ਹਨਾ, ਅਗਲਾ ਪਹਿਲੇ ਫੋਨ ਤੇ ਸੌਦਾ ਹੋ ਜੇ, ਆਪਾਂ ਤਾਂ ਕਹਿੰਦੇ ਆ।
ਬਈ ਆਪਾਂ ਨਾ ਆਪਾਂ ਬਈ ਬਾਹਲਾ ਮੁੱਲ ਕਰੀਏ, ਦੇਖ ਆਪਾਂ ਪਹਿਲਾਂ ਬੈੜ ਵੇਚੀ ਆ, ਉਹ ਬਾਈ ਵੀ ਦੇਖਦੇ ਆਉਣਗੇ ਵੀਡੀਓ, ਕੈਂਥਲ ਦੇ ਬੰਦੇ ਲੈ ਗਏ ਉਹ ਬੈੜ।
ਹਾਂ ਠੀਕ ਆ, ਠੀਕ ਆ, ਠੀਕ ਆ।
ਹਾਂ,
ਕਿੰਨਾ ਮੁੱਲ ਆ ਫਿਰ ਇਹਦਾ ਅੱਜ?
ਮੁੱਲ ਬਈ ਜਿਵੇਂ ਆਪਾਂ ਵੀਡੀਓ ਚ ਉਹ ਬੈੜ ਦਾ 88 ਪਾਇਆ ਸੀਗਾ, ਤੇ ਬੈੜ ਆਪਣੀ ਉਦੋਂ ਵੀ ਵੱਧ ਕੇ ਵਿਕੀ ਆ 2-3 ਹਜ਼ਾਰ ਬਈ ਉਹ।
ਹੂੰ ਅੱਛਾ, ਠੀਕ ਆ, ਤੇ ਇਹਦਾ ਕੀ ਰਹੂਗਾ ਅੱਜ?
ਹਾਂ, ਇਹਦਾ ਮੁੱਲ ਬਾਈ 85,000 ਕਰਾ ਲਓ, 90 ਕਿੰਨੇ ਕਰਾ ਲਿਓ, ਇਹਦਾ 80,000 ਚੋਂ ਬਸ ਕੋਈ ਛੋੜ ਸੱਪੀ ਹੋਊ ਬਾਈ।
80,000 ਚੋਂ ਬਾਈ ਇੱਕ ਨੰਬਰ ਵਾਲੀ ਦਾ ਛੋੜ ਛੱਪੇ ਹੋਊ, ਪਿੱਛੇ ਇਹਦੇ ਬੱਚੀ ਆ ਗਈ।
ਹਾਂ ਹਾਂ ਬਾਈ, ਇਹ ਗਾਂ ਮੰਨ ਲਓ ਪੂਰੀ ਸਟ੍ਰੇਟ ਗਾਂ ਗਈ, ਐ ਨਹੀਂ ਉਰੇ ਪਿੱਠ ਪੁੜੇ ਦੀ, ਐ ਜਮਾ ਇੱਥੋਂ ਪੱਧਰ ਆ ਜਮਾ ਗਾਂ, ਐ ਉੱਚੀ ਨੀਵੀਂ ਨੀ। ਬਾਕੀ ਬੁੜੀਆਂ ਚੋਲਣ, ਬੰਦਾ ਚੋਲੇ, ਕੋਈ ਚੋਲੇ, ਐ ਬਰਫ ਵਰਗੀ ਗਾਂ ਠੰਡੀ ਜਮਾ ਬਾਈ।
ਠੀਕ ਆ। ਹੁਣ ਉਹ ਨੰਬਰ 2 ਤੇ ਤਾਜ਼ੀ ਆ ਬਈ, ਕਿੰਨੇ ਕੁ ਟਾਈਮ ਦੀ ਸੂਈ ਆ ਇਹ?
ਇਹ ਬਾਈ ਸਵੇਰੇ ਸੂਈ ਆ 9 ਵਜੇ।
ਸਵੇਰੇ।
ਹਾਂ, ਪਈ ਇਹਦੀ ਜੇਰ ਆ।
ਆਹ ਦੇਖ ਲਓ ਬਾਈ, ਜੇਰ ਜੂਰ ਪੈ ਕੇ ਜਮਾ ਸਾਫ ਹੈਗਾ।
ਹਾਂ ਆ ਬਈ, ਇਹਦੇ ਗੁਰਦੁਆਰਾ ਸਾਹਿਬ ਭੋਗ ਤੇ ਸੀਗੇ ਬਈ ਅੱਜ, ਜੇਰ ਵੀ ਸਾਡੇ ਬਾਅਦ ਹੀ ਪਈ ਆ ਸਵਾ ਕੇ ਇਹਨੇ ਬੱਚੇ ਨੂੰ ਬਈ।
ਮੇਰੇ ਸਾਹਮਣੇ ਜੇਰ ਪਈ ਆ। ਤੇ ਇਹਨੇ ਬੱਚੇ ਨੂੰ ਜਨਮ ਦੇਤਾ। ਬੱਚੀ ਹੁੰਦੀ ਨਾ ਕਰਮ ਵਾਲੀ ਬੜਾ ਚੰਗੀ ਆਈ ਸੀ ਹਨਾ।
ਹਾਂ ਹਾਂ ਬਈ, ਬੱਚੀ ਹੁੰਦੀ ਤਾਂ ਬਈ ਕੋਈ ਉਹ ਹੀ ਨਹੀਂ ਸੀਗਾ।
ਕਿੰਨੇ ਕ ਦੁੱਧ ਦੀ ਉੱਟ ਤੇ ਆਈ ਹੈ ਤੇਰੇ ਕੋਲੇ ਵੀ ਕਿੰਨਾ?
ਇਹ ਬਈ ਦੁੱਧ ਬੈੜ ਆਪਾਂ ਦੇਖਾ, ਮੰਨ ਲਓ ਵੀ ਆਪਾਂ ਤਾਂ ਕਹਿ ਕੇ ਦੇਵਾਂਗੇ ਅਗਲੇ ਨੂੰ 24-25 ਲੀਟਰ ਹੀ, ਪਰ ਮਾਲਕਾਂ ਦੱਸਣ ਮੁਤਾਬਕ ਨੇ 28-27 ਲੀਟਰ ਦੁੱਧ ਚਵਾਇਆ। ਬਾਕੀ ਬੈੜ ਦੀ ਤਿਆਰੀ ਤੂਰੀ ਬਹੁਤ ਆ ਬਈ। ਦੂਜਾ ਸੂਆ ਗਈ।
ਦੂਸਰਾ ਸੂਆ ਗਈ।
ਹਾਂ, ਥਣ ਵੀ ਜਮਾ ਬਈ ਆਇਆ ਰੁੱਗ ਰੁੱਗ ਦਾ ਥਣ ਆ, ਮੁੱਠੀ ਮੁੱਠੀ ਦਾ।
ਆਹ ਦੇਖੋ ਬਾਈ, ਇਹਨੂੰ ਵੀ ਤੋਰ ਲੈ ਹੈਪੀ।
ਇਹਨੂੰ ਵੀ ਤੋਰ ਲੈਂਦੇ ਬਈ।
ਲੈ ਸੱਜਣੋ, ਦੋ ਨਗ ਆ ਬਾਈ ਕੋਲੇ, ਦੋਵੇਂ ਤਾਜ਼ੀਆਂ ਗਾਂਆਂ ਆਈਆਂ। ਦੂਸਰਾ ਦੂਸਰਾ ਸੂਆ
ਇਹ ਵੀ ਬਈ ਠੰਡੀ ਜਮਾ, ਚਾਹੇ ਕੋਈ ਥੱਲੇ ਬੈਠਾ ਰਹੇ।
ਤੇ ਹੁਣੇ ਜੇਰ ਪੈਕੇਟ ਤੋਰ ਲੈ ਇੱਧਰ ਨੂੰ, ਗੱਲ ਕੋਈ ਗੱਲ।
ਹਾਂ, ਥੋੜਾ ਇਹ ਵੀ ਹਜੇ ਸੂਈ ਹੁਣੀ ਕਰਕੇ 4-5 ਘੰਟੇ ਹੋਏ ਇਹਨੂੰ ਸੂਈ ਨੂੰ, ਬਸ 5 ਘੰਟੇ।
ਹਾਂ, ਉਪਰਾ ਕਰ ਜਾਂਦੇ ਪਸ਼ੂ। ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ ਗਾਂ ਦਾ, ਐ ਪਿਆ ਜਮਾ।
ਇਹ ਵੀ ਬਈ ਜਮਾ ਐ ਨਹੀਂ, ਚਾਹੇ ਥੱਲੇ ਬਹਿ ਜਾ ਇਹਦੇ ਲਈ, ਕੋਈ ਚੱਕਰ ਨਹੀਂ।
ਬੰਨ ਲਾ ਬਾਈ ਹੈਪੀ ਇਹਨੂੰ ਵੀ। ਆਹ ਦੇਖੋ ਬਾਈ, ਕਰ ਲਓ ਲੇਵਾ ਚੈੱਕ। ਤੇ ਬੱਚੇ ਨੂੰ ਇਹਨੇ ਜਨਮ ਦਿੱਤਾ, ਸਵੇਰੇ ਹੀ ਬਾਈ ਕਹਿੰਦਾ ਸੂਈ ਆ। 13 ਮਾਰਚ ਦੀ ਵੀਡੀਓ ਆ ਬਾਈ, ਹੁਣ ਟਾਈਮ ਹੋ ਗਿਆ ਲਗਭਗ 12 ਵੱਜ ਗਏ।
ਬਾਕੀ ਬਈ ਜੇ ਇਹੀ ਪਸ਼ੂ ਦਾ ਹੁੰਦਾ ਵੀ ਸੂਆ ਸਹੀ ਹੋ ਜੇ ਨਾ, ਸੂ ਸਹੀ ਪਵੇ, ਜੇਰ ਵਧੀਆ ਪੈ ਜੇ, ਜੇਰ ਇਹਦੀ ਜਮਾ ਇੱਕ ਨੰਬਰ ਪਈ ਆ।
ਹਾਂ,
ਹਜੇ ਅੱਧਾ ਪੌਣਾ ਘੰਟੇ ਹੋਇਆ, ਆਪਾਂ ਘਰੇ ਹੈ ਨਹੀਂ ਸੀਗੇ, ਤੁਹਾਡੇ ਆਏ ਤੇ ਆਏ।
ਤੇ ਇਹਦਾ ਕੀ ਮੁੱਲ ਰਹੂਗਾ ਹੈਪੀ?
ਇਹਦਾ ਮੁੱਲ 95,000 ਰੁਪਏ ਕਰਦੇ ਆ ਬਈ, 92,000 ਚੋਂ ਮਾਨਤਾਨ ਕਰ ਦਾਂਗੇ ਬਈ।
ਕਿੰਨੇ ਦੀ ਛੱਡ ਦੇਗਾ ਫਿਰ? 92 ਚੋਂ ਇਹਦਾ ਮਾਨਤਾਨ ਹੋ ਜਾਊਗਾ ਸੱਜਣੋ,
ਹਾਂ, ਇਹਦਾ ਬਈ ਮੁੱਲ 85 90 ਕਿੰਨਾ ਕਰਾ ਲਓ, ਇਹਦਾ 80 ਚੋਂ ਮਾਨਤਾਨ।
ਇਹਦਾ 80 ਚੋਂ।
ਹਾਂ,
ਠੀਕ ਆ ਬਾਈ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਇੱਕ ਬਈ ਆਪਾਂ ਇੱਧਰ ਵੀ ਮਾਰ ਦਿਓ ਮਾੜਾ ਜਿਹਾ।
ਦੋ ਨਗ ਸੇਲ ਵਾਲੇ। ਅੱਛਾ, ਬੱਕਰੀ ਵੇਚਣੀ ਅੱਜ ਬਾਈ ਨੇ ਲਾਇਆ, ਬੱਕਰੀ ਵੀ ਸੇਲ ਕਰਨੀ ਆ।
ਹਾਂ, ਇਹ ਵੀ ਵੇਚ ਦਾਂਗੇ ਬਈ।
ਤੇ ਆਹ ਬੱਚਾ ਨਾਲ ਕੀ ਆ ਗਿਆ? ਪਠੋਰਾ।
ਇਹਦੇ ਮਗਰ, ਹਾਂ, ਇਹਦੇ ਮਗਰ ਬੱਕਰਾ ਬਈ। 1 ਫਰਵਰੀ ਦੀ ਸੂਈ ਆ, ਅੱਜ ਹੋ ਗਈ 13 ਮਾਰਚ ਬਈ।
ਠੀਕ ਹੈ,
ਇਹਨੂੰ 1 ਮਹੀਨਾ ਤੇ ਮੰਨ ਲਾ 13 ਦਿਨ ਹੋ ਗਏ ਸੂਈ ਨੂੰ।
ਬੱਕਰੀ ਨੂੰ
1 ਫਰਵਰੀ ਨੂੰ ਸੂਈ ਸੀ। ਦੁੱਧ ਵੀ ਵਧੀਆ ਬਾਈ, ਹੁਣ ਤਾਂ ਇਹ ਕੋਲ ਹੀ ਬੰਨਿਆ ਪਏ, ਸਾਰਾ ਦਿਨ ਇਹੀ ਚੁੰਗੀ ਜਾਂਦਾ, ਆਪਾਂ ਚੋਈ ਨਹੀਂ ਕਦੇ।
ਇਕੱਲੇ ਪੀ ਜਾਂਦਾ। ਹਾਂ, ਇਹਦਾ ਕੀ ਮੁੱਲ ਕਰਦਾ?
ਇਹਦਾ ਮੁੱਲ ਬਸ ਬਈ ਲੈਣ ਦੇਣ ਜਾਂ 20,000 ਰੁਪਏ ਹੈਗਾ। ਦੁੱਧ ਦੇ ਥੱਲੇ ਹੈਗਾ 3 ਕਿਲੋ ਵਾਂਗੂ ਬਈ, ਅਗਲਾ ਕਹਿੰਦਾ ਹੁਣ ਤਾਂ ਇਹ ਬਈ ਚੁੰਗੀ ਜਾਂਦਾ ਸਾਰਾ ਦਿਨ, ਜਿੰਨਾ ਕੁ ਲਾਉਂਦੀ ਓਨਾ ਕੁ ਚੁੰਗ ਜਾਂਦਾ। ਬਾਕੀ ਬੱਚਾ ਦੇਖ ਲਓ, ਦੁੱਧ ਦਾ ਪਲਿਆ ਹੋਇਆ ਚੰਗਾ ਵਧੀਆ ਬਈ।
ਕਿੰਨੇ ਚ? 20 ਦੀ ਦੇ ਦੇਗਾ ਇਹ?
ਹਾਂ, ਮੂੰਹੋਂ ਵੀ ਬਈ ਇਹ 6 ਦੰਦ ਆ ਗਈ, ਦੂਜਾ ਸੂਆ ਗਈ।
ਠੀਕ ਆ ਵੀਰੇ, ਠੀਕ ਆ।
ਹਾਂ।
ਲੈ ਸੱਜਣੋ, ਜੇ ਕਿਸੇ ਭਰਾ ਨੇ ਬੱਕਰੀ ਖਰੀਦਣੀ ਹੈ ਤੇ ਪਿੱਛੇ ਪਠੋਰਾ, ਇਹਦਾ 20,000 ਮੁੱਲ ਆ ਬਾਈ ਕਹਿੰਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।